ਅੱਜ ਦੁਪਹਿਰ ਚਾਰ ਵਜੇ ਦੇ ਕਰੀਬ ਲੱਕੜ ਮੰਡੀ ਫਿਲੌਰ ਵਿਖੇ ਇੱਕ ਔਰਤ ਪੈਦਲ ਆਪਣੇ ਘਰ ਵੱਲ ਜਾ ਰਹੀ ਸੀ ਤਾਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਢਕੇ ਹੋਏ ਸੀ, ਔਰਤ ਦੇ ਗਲੇ ਵਿੱਚ ਸੋਨੇ ਦੀ ਚੈਨੀ ਖਿੱਚ ਲਈ ਅਤੇ ਮੌਕੇ ਤੇ ਫਰਾਰ ਹੋ ਗਏ। ਔਰਤ ਦੇ ਪਤੀ ਚਮਨ ਲਾਲ ਖੰਨਾ ਨੇ ਦੱਸਿਆ ਕਿ ਚੈਨੀ ਦੀ ਕੀਮਤ ਲਗਭਗ ਦੋ ਲੱਖ ਰੁਪਏ ਹੈ। ਥਾਣਾ ਫਿਲੌਰ ਦੇ ਐਸਐਚਓ ਨੂੰ ਸੂਚਿਤ ਕੀਤਾ ਗਿਆ ਅਤੇ ਕੁਝ ਹੀ ਸਮੇਂ ਵਿੱਚ ਥਾਣੇਦਾਰ ਵਿਜੇ ਕੁਮਾਰ ਆਪਣੇ ਸਾਥੀਆਂ ਨਾਲ ਮੌਕੇ ਤੇ ਪਹੁੰਚੇ ਅਤੇ ਕਿਹਾ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਲੋਕਾਂ ਨੇ ਲੁਟੇਰਿਆਂ ਦਾ ਪਿੱਛਾ ਵੀ ਕੀਤਾ, ਪਰ ਉਹ ਹੱਥ ਨਾ ਲੱਗ ਸਕੇ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਖੰਨਾ ਮੇਰਾ ਨਾਮ ਆ। ਮੈਂ ਦੁਕਾਨ ਤੋਂ ਸੌਦਾ ਲੈ ਕੇ ਤੁਰੀ ਆਉਂਦੀ ਸੀ।
ਹਾਂਜੀ। ਹੂੰ ਹੂੰ
ਦੋ ਮੁੰਡੇ ਆ, ਉਹਨਾਂ ਨੇ ਮੂੰਹ ਬੰਨੇ ਹੋਏ ਸੀ ਦੋਨਾਂ ਨੇ।
ਹਾਂਜੀ।
ਉਹਨਾਂ ਨੇ ਮੇਰੀ ਚੈਨ ਖਿੱਚੀ ਖਿੱਚ ਲਈ। ਜਦੋਂ ਖਿੱਚੀ, ਮੈਨੂੰ ਪਤਾ ਲੱਗਾ ਉਹ ਲਟਕਦੀ ਗਈ ਚੈਨ, ਇੱਕਦਮ ਉਹਨਾਂ ਨੇ ਮੁੱਠ ਵਿੱਚ ਲੈ ਲਈ।
ਹੂੰ ਹੂੰ
ਤੇ ਬਾਅਦ 'ਚ ਇੱਧਰ ਨੂੰ ਆ ਗਏ। ਉਹਨਾਂ ਨੇ ਨੀਲਾ ਨੀਲੀ ਟੀ-ਸ਼ਰਟ ਪਾਈ ਆ ਪਿਛਲੇ ਨੇ। ਇੱਦਾਂ ਸਾਰਾ ਦੋ ਜਾਣੇ ਆ, ਦੋਨਾਂ ਨੇ ਮੂੰਹ ਬੰਨੇ ਸੀ, ਅਗਲੇ ਪਿਛਲੇ ਦੋਨਾਂ ਨੇ।
ਹੂੰ ਕਿੰਨੇ ਜਣੇ ਸੀ? ਦੋ ਜਣੇ। ਹਾਂਜੀ ਹਾਂਜੀ।
ਉਹਨਾਂ ਦੋਨਾਂ ਨੇ ਮੂੰਹ ਬੰਨੇ ਹੋਏ ਸੀ ਜਿਹੜੇ ਮੇਰੇ ਲਾਹ ਕੇ ਲਗਾਏ ਆ।
ਹਾਂਜੀ। ਠੀਕ ਹੈ, ਪੁਲਿਸ ਵਾਲੇ ਆ ਗਏ ਸੀਗੇ?
ਹਾਂਜੀ, ਪੁਲਿਸ ਵਾਲੇ ਆਏ ਸੀ।
ਕੀ ਮੰਗ ਕਰਦੇ ਹੋ?
ਮਿਲ ਜਾਵੇ ਚੈਨੀ।
ਅੱਛਾ, ਠੀਕ ਹੈ, thank you.
ਹਾਂਜੀ। ਹਾਂ।